ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੂਰ ਦੂਰ ਤੱਕ, ਜਿੱਥੇ ਤੱਕ ਦ੍ਰਿਸ਼ਟੀ ਜਾਂਦੀ ਹੈ, ਪਰਬਤਾਂ ਦੀਆਂ ਉੱਚੀਆਂ ਉੱਚੀਆਂ ਜਿਹੜੀਆਂ ਚੋਟੀਆਂ, ਉਹ ਸਾਨੂੰ ਇੱਥੇ ਦਿਖਾਈ ਦਿੰਦੀਆਂ। ਸੇ ਪਹਾੜਾਂ ਦੇ ਉੱਤੋਂ ਜਿਹੜੇ ਬੱਦਲ ਆ, ਉਹ ਇੱਥੇ ਘੁੰਮਦੇ ਸਾਨੂੰ ਨਜ਼ਰ ਆਉਂਦੇ ਆ ਤੇ ਨਦੀ ਜਿਹੜੀ ਆ, ਉਹਦੀ ਕਲ ਕਲ ਦੀ ਜਿਹੜੀ ਆਵਾਜ਼ ਆ, ਉਹ ਤੁਸੀਂ ਭਲੀ ਭਾਂਤ ਸੁਣ ਸਕਦੇ ਆ। ਬਹੁਤ ਹੀ ਰਮਣੀਕ ਤੇ ਮਧੁਰ ਆਵਾਜ਼। ਉੱਚੀ ਚੋਟੀ ਜਿਹੜੀ ਪਰਬਤ ਦੀ ਆ ਸਾਨੂੰ ਦਿਖਾਈ ਦਿੰਦੀ ਆ, ਇਸ ਤੋਂ ਨਿਕਲ ਕੇ ਇਹ ਜਿਹੜੀ ਨਦੀ ਆ, ਉਹ ਗੁਰਦੁਆਰਾ ਸਾਹਿਬ ਰੀਠਾ ਮੀਠਾ ਦੀ ਹੱਦ ਦੇ ਨਾਲੋਂ ਬਿਲਕੁਲ ਗੁਜ਼ਰਦੀ ਹੋਈ ਆ ਤੁਹਾਨੂੰ ਨਜ਼ਰ ਪੈਂਦੀ ਹੈ। ਇਸ ਸਮੇਂ ਆ ਤੁਸੀਂ ਦੇਖ ਸਕਦੇ ਆ ਕਿ ਇੱਥੇ ਬਹੁਤ ਹੀ ਵਧੀਆ ਝੋਨਾ ਜਿਹੜਾ ਆ, ਉਹ ਇੱਥੇ ਸਾਨੂੰ ਖੜਾ ਨਜ਼ਰ ਆਉਂਦਾ। ਕੁਝ ਬਾਸਮਤੀ ਤੇ ਕੁਝ ਇੱਧਰ ਜਿਹੜੀ ਵੈਰਾਈਟੀ ਆ, ਉਹ ਇੱਥੇ ਬੀਜੀ ਹੋਈ ਆ। ਸੋ ਲੇਬਰ ਇੱਥੇ ਝੋਨਾ ਜਿਹੜਾ ਉਹ ਵੱਢ ਵੀ ਰਹੀ ਆ ਤੇ ਨਾਲ ਦੀ ਨਾਲ ਆ ਤੁਸੀਂ ਦੇਖ ਸਕਦੇ ਆ ਕਿ ਵੱਢ ਕੇ ਝਾੜਦੀ ਹੋਈ ਵੀ ਸਾਨੂੰ ਇੱਥੇ ਨਜ਼ਰ ਆਉਂਦੀ ਆ। ਸੋ ਜਿਹੜੀ ਨਦੀ ਆ, ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਇੱਥੇ ਚਾਰ ਚੰਦ ਲਾਉਂਦੀ ਆ। ਦੂਰੋਂ ਦੂਰੋਂ ਸੰਗਤਾਂ ਜਦੋਂ ਆ ਕੇ ਇੱਥੇ ਗੁਰੂ ਘਰ ਦੇ ਦਰਸ਼ਨ ਕਰਦੀਆਂ ਤਾਂ ਮੁਗਧ ਹੋ ਜਾਂਦੀਆਂ। ਸੋ ਇਹ ਹੈ ਗੁਰੂ ਘਰ ਰੀਠਾ ਮੀਠਾ ਸਾਹਿਬ। ਗੁਰੂ ਨਾਨਕ ਪਾਤਸ਼ਾਹ ਜੀ ਸਿੱਧਾਂ ਦੇ ਵੇਲੇ ਇੱਥੇ ਆਏ ਤੇ ਗੁਰੂ ਗੋਰਖ ਨਾਥ ਜੀ ਦੇ ਨਾਲ ਇੱਥੇ ਗੋਸ਼ਟੀ ਉਹਨਾਂ ਨੇ ਕੀਤੀ ਤੇ ਉਹਨਾਂ ਨੂੰ ਰਿੱਧੀਆਂ ਸਿੱਧੀਆਂ ਛੱਡ ਕੇ ਚੰਗੇ ਰਾਹ ਵੱਲ ਮੋੜਿਆ। ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਇੱਥੇ ਦਰਜ ਹੈ। ਬੋਰਡ ਜਿਹੜੇ ਆ, ਉਹਨਾਂ ਦੇ ਉੱਤੇ ਉਕਰਿਆ ਹੋਇਆ। ਰੀਠੇ ਜਿਹੜੇ ਨੇ ਇੱਥੇ ਮਿੱਠੇ ਨੇ। ਸੋ ਉਹ ਸਾਰੀ ਜਿਹੜੀ ਗੱਲਬਾਤ ਆ, ਉਹ ਤੋਂ ਭਲੀ ਭਾਂਤ ਤੁਹਾਨੂੰ ਜਾਣੂ ਵੀ ਕਰਵਾਵਾਂਗੇ। ਪਰ ਇੱਕ ਵਾਰ ਫੇਰ ਜੇ ਮੈਂ ਗੱਲ ਕਹਾਂ ਕਿ ਵਾਦੀਆਂ ਦੀ, ਵਾਹ ਵਾਹ, ਇਹ ਵਾਦੀਆਂ ਦੇ ਦਰਸ਼ਨ ਜਿਹੜਾ ਕਰਨ ਆਵੇਗਾ, ਉਹ ਆਪ ਮੁਹਾਰੇ ਧੰਨ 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 ਹੋ ਜਾਵੇਗਾ, ਕਿਉਂਕਿ ਪੰਜਾਬ ਤੋਂ ਲਗਭਗ ਅੱਠ ਸੌ ਕਿਲੋਮੀਟਰ ਦੂਰ ਇਹ ਵਾਦੀਆਂ ਇੱਥੇ ਨਜ਼ਰ ਆਉਂਦੀਆਂ। ਸੋ ਸੰਗਤ ਜੀ, ਪਹਾੜ ਤਾਂ ਬਹੁਤ ਸਾਰੇ ਸਭ ਥਾਂ ਹੀ ਹੈਗੇ ਆ, ਪਰ ਜਿਨ੍ਹਾਂ ਪਹਾੜਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਚਰਨ ਛੋਹ ਦੇ ਨਾਲ ਨਿਵਾਜ਼ਿਆ, ਉਹ ਪਹਾੜ ਵੀ ਇੱਥੇ ਧੰਨ ਧੰਨ ਹੋਏ ਇਹ ਸਾਨੂੰ ਨਜ਼ਰ ਆਉਂਦੇ ਨੇ। ਕਿਸੇ ਵੇਲੇ ਸੋਹਣਾ ਪੀਠਾ ਨਾਂ ਦਾ ਇਹ ਜਿਹੜਾ ਪਿੰਡ ਸੀ, ਪਰ ਅੱਜ ਇਹਦਾ ਨਾਂ ਹੁਣ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੋਣ ਕਰਕੇ ਰੀਠਾ ਮੀਠਾ ਸਾਹਿਬ ਹੀ ਇਹਨੂੰ ਕਿਹਾ ਜਾਂਦਾ। ਸੋ ਇੱਥੇ ਗੋਰਖਨਾਥ ਜੀ ਜਿਹੜੇ ਆਪਣੇ ਚੇਲਿਆਂ ਦੇ ਨਾਲ ਇੱਥੇ ਰਹਿੰਦੇ ਸਨ। ਸੋ ਬਹੁਤ ਉੱਚੀਆਂ ਚੋਟੀਆਂ ਦੇ ਉੱਤੋਂ ਲੰਘ ਕੇ ਜਿਹੜਾ ਇਹ ਸਥਾਨ ਹੈ, ਇੱਥੇ ਜਦੋਂ ਅਸੀਂ ਪੁੱਜਦੇ ਹਾਂ ਤਾਂ ਆਹ ਤੁਸੀਂ ਦੇਖ ਸਕਦੇ ਆ ਕਿ ਗੁਰੂ ਘਰ ਦੀ ਡਿਉਢੀ ਇੱਥੇ ਸਾਨੂੰ ਨਜ਼ਰ ਆਉਂਦੀ ਆ। ਸੋ ਰਸਤਾ ਮੈਂ ਇੱਕ ਵਾਰ ਫੇਰ ਦਿਖਾ ਦੇਵਾਂ ਤੇ ਕਾਫੀ ਇਹ ਜਿਹੜਾ ਰਸਤਾ ਆ ਉਹ ਹਜੇ ਇਹ ਇੱਥੇ ਕੱਚਾ ਹੀ ਹੈ ਤੇ ਬਹੁਤ ਤੰਗ ਰਸਤਾ ਵੀ ਇਹਨੂੰ ਮੈਂ ਕਹਿ ਸਕਦਾ, ਕਿਉਂਕਿ ਪਿੰਡ ਦੇ ਵਿੱਚੋਂ ਪੂਰੀ ਪੂਰੀ ਜਿਹੜੀ ਗੱਡੀ ਆ ਉਹ ਉਹ ਲੰਘਦੀ ਆ। ਤਾਂ ਇੱਕ ਵਾਰ ਤਾਂ ਇੰਜ ਲੱਗਦਾ ਕਿ ਸ਼ਾਇਦ ਗੁਰੂ ਘਰ ਦੇ ਲਈ ਕੋਈ ਹੋਰ ਰਸਤਾ ਜਿਹੜਾ ਆ ਉਹ ਹੋਵੇਗਾ, ਕਿਉਂਕਿ ਜਦੋਂ ਅਸੀਂ ਗੱਡੀ ਉੱਤੋਂ ਉਤਾਰੀ ਤਾਂ ਬਹੁਤ ਨਿਮਾਣ ਦੇ ਵਿੱਚ ਆ ਕੇ ਇਹ ਜਿਹੜਾ ਗੁਰੂ ਘਰ ਸਾਨੂੰ ਇੱਥੇ ਇਹ ਨਜ਼ਰ ਆਇਆ ਆ। ਪਿੰਡ ਦੇ ਵਿੱਚੋਂ ਇਹ ਗੁਜ਼ਰਦੀ ਹੋਈ ਜਿਹੜੀ ਬੀਹੀ ਆ ਉਹ ਇੱਥੇ ਨਜ਼ਰ ਆਉਂਦੀ ਆ। ਸੋ ਪਹਾੜੀ ਦੇ ਉੱਤੇ ਵਸਿਆ ਹੋਇਆ ਇਹ ਪਿੰਡ। ਸੋ ਇੱਕ ਵਾਰ ਫਿਰ ਆਪਾਂ ਡਿਉਢੀ ਵੱਲ ਚੱਲਦੇ ਹਾਂ। ਸੋ ਇੱਥੇ ਜਿਹੜਾ ਇਲਾਕਾ ਹੈ ਥੋੜਾ ਸਮਤਲ ਹੋਣ ਕਰਕੇ ਫਸਲ ਵੀ ਇੱਥੇ ਕਾਫੀ ਵਧੀਆ ਹੈਗੀ ਆ, ਕਿਉਂਕਿ ਜਿਹੜਾ ਨਹਿ ਨਦੀ ਨਾਲ ਚੱਲਦੀ ਆ, ਉਹ ਨਦੀ ਦਾ ਪਾਣੀ ਟਿਊਬਵੈੱਲ ਦੇ ਰਾਹੀਂ ਚੁੱਕ ਕੇ ਜਿਹੜੀ ਆ ਉਹ ਫਸਲ ਨੂੰ ਇੱਥੇ ਇਹ ਲਗਾਇਆ ਜਾਂਦਾ। ਸੋ ਡਿਉਢੀ ਸਾਹਿਬ ਇੱਥੇ ਇਹ ਗੁਰੂ ਘਰ ਦੀ ਇਹ ਸਾਨੂੰ ਨਜ਼ਰ ਆਉਂਦੀ ਆ। ਉਸਾਰੀ ਦੇ ਅਧੀਨ ਬਿਲਡਿੰਗਾਂ ਜਿਹੜੀਆਂ ਉਹ ਇੱਥੇ ਕਾਫੀ ਇਹ ਹੈਗੀਆਂ, ਪਰ ਰਹਿਣ ਦਾ ਜਿਹੜਾ ਬੰਦੋਬਸਤ ਆ ਉਹ ਬਹੁਤ ਇਹ ਵਧੀਆ ਹੈਗਾ। ਸੋ ਅਸੀਂ ਗੱਡੀ ਦੇ ਵਿੱਚ ਜਦੋਂ ਨਾਨਕ ਮੱਤਾ ਸਾਹਿਬ ਤੋਂ ਚੱਲ ਕੇ ਇੱਥੇ ਪਹੁੰਚੇ ਤਾਂ ਅਸੀਂ ਜਿਹੜੀ ਗੱਡੀ ਆ ਉਹ ਇੱਥੇ ਪਾਰਕਿੰਗ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਆ ਇਹ ਖੜੀ ਕੀਤੀ। ਸੋ ਉਸ ਤੋਂ ਬਾਅਦ ਦੇ ਵਿੱਚ ਪੁੱਛਗਿੱਛ ਕਰਨ ਤੋਂ ਸਾਨੂੰ ਪਤਾ ਲੱਗਾ ਕਿ ਦਫ਼ਤਰ ਜਿਹੜਾ ਆ ਉਹ ਇੱਥੇ ਮੌਜੂਦ ਆ ਤੇ ਅਸੀਂ ਸਿੰਘ ਸਾਹਿਬਾਨ ਜਿਹਨੂੰ ਪੁੱਛ ਕੇ ਪਹਿਲਾਂ ਜਿਹੜਾ ਕਮਰਾ ਉਹ ਅਸੀਂ ਇੱਥੇ ਲਿਆ। ਸੋ ਚਾਰ ਨੰਬਰ ਕਮਰਾ ਜਿਹੜਾ ਆ ਉਹ ਸਾਨੂੰ ਮਿਲਿਆ। ਕਮਰੇ ਬਹੁਤ ਜ਼ਿਆਦਾ ਵਧੀਆ ਤੇ ਸਾਫ਼ ਸੁਥਰੇ ਇੱਥੇ ਹੈਗੇ ਆ। ਲੰਗਰ ਦੇ ਵੱਲ ਜਦੋਂ ਅਸੀਂ ਦ੍ਰਿਸ਼ਟੀ ਮਾਰਦੇ ਆ ਤਾਂ ਲੰਗਰ ਹਾਲ ਬਹੁਤ ਹੀ ਵਧੀਆ, ਚੌਵੀ ਘੰਟੇ ਜਿਹੜਾ ਲੰਗਰ ਇੱਥੇ ਚੱਲਦਾ। ਚਾਹ ਦੀ ਸੇਵਾ ਹਰ ਸਮਾਂ ਇੱਥੇ ਚੱਲਦੀ ਰਹਿੰਦੀ ਆ ਤੇ ਲੰਗਰ ਜਿਹੜੇ ਆ ਉਹ ਚੌਵੀ ਘੰਟੇ ਇੱਥੇ ਇਹ ਚੱਲਦੇ ਨੇ। ਸੋ ਇੱਕ ਵਾਰ ਜਿੱਧਰ ਜਿਹੜਾ ਲੰਗਰ ਉਹ ਪੱਕਦਾ ਉਹਦੇ ਵੀ ਆਪਾਂ ਦਰਸ਼ਨ ਜਿਹੜੇ ਆ ਉਹ ਜ਼ਰੂਰ ਇੱਥੇ ਤੁਹਾਨੂੰ ਕਰਾਵਾਂਗੇ। ਆ ਤੁਸੀਂ ਦੇਖ ਸਕਦੇ ਆ ਕਿ ਲੰਗਰ ਹਾਲ ਦੇ ਵਿੱਚ ਜਿਹੜਾ ਲੰਗਰ ਹੈ ਉਹ ਇੱਥੇ ਦਾਲ ਆ ਦੇਖੋ ਬਣਦੀ ਜਿਹੜੀ ਆ ਉਹ ਨਜ਼ਰ ਆਉਂਦੀ ਹੈ। ਸੋ ਬਹੁਤ ਹੀ ਵਧੀਆ ਸਟੀਮ ਦਾ ਪਲਾਂਟ ਇੱਥੇ ਲੱਗਾ ਹੋਇਆ, ਜਿਹਦੇ ਨਾਲ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਜਿਹੜੀ ਉਹ ਸਬਜ਼ੀ ਆ ਉਹ ਤਿਆਰ ਇੱਥੇ ਹੋ ਜਾਂਦੀ ਆ। ਤੇ ਜਿਹੜੇ ਪ੍ਰਸ਼ਾਦੇ ਆ ਉਹ ਮਸ਼ੀਨੀ ਪ੍ਰਸ਼ਾਦੇ ਬਹੁਤ ਹੀ ਮਿੱਠੇ ਤੇ ਬਹੁਤ ਹੀ ਵਧੀਆ ਉਹ ਇੱਥੇ ਮਿਲਦੇ ਆ। ਤੇ ਪੁਰਾਣਿਕ ਲੋਹ ਉਹ ਵੀ ਤੁਹਾਨੂੰ ਦਿਖਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਅਸੀਂ ਆ ਕਰਾਂਗੇ। ਸੋ ਆ ਦੇਖੋ ਇੱਥੇ ਲੋਹ ਜਿਹੜੀ ਆ ਉਹ ਉਹ ਇੱਥੇ ਚੱਲਦੀ ਹੋਈ ਤੇ ਜਿਹੜੇ ਗੁਰੂ ਕੇ ਸਿੰਘ ਆ ਉਹ ਪ੍ਰਸ਼ਾਦਾ ਇੱਥੇ ਪਕਾਉਂਦੇ ਆ।
ਚੱਕੀ ਬੜੀ ਦੋ
ਬੜੀ
ਹੈ।
ਇਹਨਾਂ ਵੀ ਇਦਾਂ ਹੀ ਬਣਾਇਆ ਹੋਇਆ ਨਾ
ਤਵੀ ਦੇ ਹਿਸਾਬ ਨਾਲ।
ਇਹਨਾਂ ਦਾ ਹੀਲੇ ਲਾਇਕ ਨਹੀਂ
ਹੈ ਜੀ ਆਪਣੇ।
ਸਵੇਰ ਸੰਗਤਾਂ ਜਦੋਂ ਕਦੇ ਵੀ ਇੱਥੇ ਆਉਣ ਤਾਂ ਉਹਨਾਂ ਦਾ ਜਿਹੜਾ ਦਿਲ ਆ, ਉਹ ਆਪ ਮੁਹਾਰੇ ਇੱਥੇ ਲੱਗ ਜਾਂਦਾ। ਦਿਲ ਇੰਜ ਕਰਦਾ ਵੀ ਵੀ ਅਸੀਂ ਇਸ ਜਗ੍ਹਾ ਤੋਂ ਜਾਈਏ ਨਾ। ਸਾਹਮਣੇ ਜਿਹੜਾ ਗੁਰੂ ਘਰ ਸਾਨੂੰ ਨਜ਼ਰ ਆਉਂਦਾ ਆ, ਤੁਸੀਂ ਦੇਖ ਸਕਦੇ ਆ ਕਿ ਵੱਡੇ ਅਕਸ਼ਰਾਂ ਦੇ ਵਿੱਚ ਲਿਖਿਆ ਹੋਇਆ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਜ਼ਿਲ੍ਹਾ ਚੰਪਾਵਤ, ਉੱਤਰਾਖੰਡ। ਜੇ ਗੱਲ ਅਸੀਂ ਰੀਠਿਆਂ ਦੀ ਕਰੀਏ ਤਾਂ ਤੁਸੀਂ ਦੇਖ ਸਕਦੇ ਆ ਕਿ ਇਸ ਟਾਈਮ ਜਿਹੜੇ ਰੀਠੇ ਆ, ਉਹ ਪੂਰਾ ਫਲ ਇਸ ਟਾਈਮ ਰੀਠੇ ਦਾ ਲੱਗਾ ਹੋਇਆ, ਪੂਰਾ ਜੋਬਨ ਤੇ ਇਹ ਰੀਠੇ ਦਰਖਤ ਦੇ ਉੱਤੇ ਸਾਨੂੰ ਨਜ਼ਰ ਆਉਂਦੇ ਆ ਤੇ ਬਹੁਤ ਹੀ ਮਿੱਠੇ ਰੀਠੇ। ਜੇ ਜਿਉਂ-ਜਿਉਂ ਦਰਬਾਰ ਸਾਹਿਬ ਵੱਲ ਵਧਦੇ ਆ ਤਾਂ ਸਾਹਮਣੇ ਇੱਕ ਬੋਰਡ ਲੱਗਾ ਹੋਇਆ, ਗੁਰਦੁਆਰਾ ਰੀਠਾ ਸਾਹਿਬ। ਰੀਠਾ ਸਾਹਿਬ ਗੁਰਦੁਆਰਾ ਲੋਧੀਆ एवं रतिया नदी के संगम पर स्थित है। ਦੋ ਨਦੀਆਂ ਇੱਥੇ ਆਪਸ ਵਿੱਚ ਆ ਕੇ ਮਿਲਦੀਆਂ। इसको उन्नीस सौ साठ में बनाया गया था और यह दियोरी गांव के पास स्थित है। सिख धर्म के संस्थापक GuruNanak देव के द्वारा भी इस स्थान का दौरा किया गया था। उन्होंने गोरखपंथी योगियों के साथ यहाँ पर अनेक आध्यात्मिक चर्चाएं की। GuruNanak देव जी ने यहाँ पर उगे हुए रीठा के पेड़ से रीठा फल भी तोड़ा था। यह पेड़ अभी भी गुरुद्वारे के परिसर में है। उनके दिव्य स्पर्श से कड़वा साबुन का फल भी मीठा हो गया। इसी कारण से यह स्थान रीठा मीठा साहब के नाम से जाना जाता है। ਸੋ ਤੁਸੀਂ ਇਹ ਦੇਖ ਸਕਦੇ ਆ ਕਿ ਕਿੰਨਾ ਵਧੀਆ ਇਹ ਸਾਨੂੰ ਨਜ਼ਰ ਆਉਂਦਾ, ਕਿਉਂਕਿ ਚਾਰੇ ਪਾਸੇ ਜੇ ਅਸੀਂ ਦੇਖੀਏ ਤਾਂ ਵਾਦੀਆਂ ਹੀ ਵਾਦੀਆਂ, ਦੂਰ ਦੂਰ ਤੱਕ ਪਹਾੜਾਂ ਦੇ ਨਾਲ ਘਿਰਿਆ ਹੋਇਆ ਇਹ ਸਥਾਨ ਹੈ। ਪੰਜਾਬੀ ਦੇ ਵਿੱਚ ਵੀ ਆ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਇਤਿਹਾਸ ਆ ਉਹਨੂੰ ਬਾਖੂਬੀ ਪੜ੍ਹ ਸਕਦੇ ਹੋ। ਤੇ ਇਸ ਤੋਂ ਅੱਗੇ ਜਿਹੜੀ ਗੁਰਦੁਆਰਾ ਸਾਹਿਬ ਦੀ ਮੇਨ ਡਿਉਢੀ ਹੈ, ਉਹਦੇ ਵੱਲ ਜਦੋਂ ਅਸੀਂ ਚਾਲਾ ਪਾਉਂਦੇ ਹਾਂ ਤਾਂ ਸ਼ੀਸ਼ੇ ਦੀ ਜਿਹੜੀ ਮੀਨਾਕਾਰੀ ਆ ਉਹ ਬਹੁਤ ਹੀ ਅਦਭੁਤ ਸਾਨੂੰ ਨਜ਼ਰ ਆਉਂਦੀ ਆ। ਸੋ ਆ ਤੁਸੀਂ ਦੇਖ ਸਕਦੇ ਆ ਕਿ GuruNanak ਦੇਵ ਜੀ ਮਹਾਰਾਜ ਇੱਥੇ ਤਸਵੀਰ ਰੂਪ ਦੇ ਵਿੱਚ ਇੱਥੇ ਨਜ਼ਰ ਆਉਂਦੇ ਆ। ਸਿੱਧ ਦੇਖੋ ਬੈਠੇ ਨਜ਼ਰ ਆਉਂਦੇ ਆ ਤੇ ਉਹਨਾਂ ਦੇ ਨਾਲ ਜਿਹੜੀ ਗੋਸ਼ਟੀ ਉਹ ਮਹਾਰਾਜ ਇੱਥੇ ਇਹ ਕਰ ਰਹੇ ਨੇ। ਸੋ ਜਿਵੇਂ ਸੋਨਾ ਪੂਰੀ ਤਰ੍ਹਾਂ ਮੜ੍ਹਿਆ ਹੋਵੇ ਇੱਦਾਂ। ਤੇ ਦੂਜੇ ਪਾਸੇ ਗੁਰਦੁਆਰਾ ਪੱਥਰ ਸਾਹਿਬ ਦੀ ਇਹ ਜਿਹੜੀ ਪੰਜਾ ਸਾਹਿਬ ਦੀ ਇਹ ਤਸਵੀਰ ਇੱਥੇ ਨਜ਼ਰ ਆਉਂਦੀ ਹੈ। ਮਹਾਰਾਜ ਨੇ ਪੰਜੇ ਦੇ ਨਾਲ ਜਿਹੜਾ ਪੱਥਰ ਉਹ ਉਹ ਰੋਕਿਆ ਹੋਇਆ। ਸੋ ਡਿਉਢੀ ਤੋਂ ਫਿਰ ਅਸੀਂ ਜਦੋਂ ਅੱਗੇ ਚੱਲਦੇ ਹਾਂ ਤਾਂ ਦਰਬਾਰ ਸਾਹਿਬ ਅੱਗੇ ਨਜ਼ਰ ਆਉਂਦਾ। ਦਰਬਾਰ ਸਾਹਿਬ ਦੇ ਥੱਲੇ ਜਿਹੜਾ ਹੈ ਉਹ ਦੀਵਾਨ ਹਾਲ ਬਣਿਆ ਹੋਇਆ ਤੇ ਸੱਜੇ ਪਾਸੇ ਕੜਾਹ ਪ੍ਰਸ਼ਾਦ ਜਿਹੜੀ ਉਹ ਸਥਾਨ ਇੱਥੇ ਬਣਿਆ ਹੋਇਆ ਤੇ ਬਿਲਕੁਲ ਨਾਲ ਹੀ ਸਾਨੂੰ ਨਿਸ਼ਾਨ ਸਾਹਿਬ ਜਿਹੜਾ ਕਿ ਇੱਕ ਸੌ ਇੱਕ ਫੁੱਟ ਉੱਚਾ ਉਹ ਝੂਲਦਾ ਉਹ ਝੂਲਦੇ ਇੱਥੇ ਨਜ਼ਰ ਆਉਂਦੇ ਨੇ। ਤੇ ਇੱਕ ਖਾਸ ਜਿਹੜੀ ਗੱਲ ਹੈ, ਮੰਦਰ ਹੈਗਾ ਗੁਰੂ ਗੋਰਖਨਾਥ ਜੀ ਦਾ ਇਹ ਇਹ ਮੰਦਰ, ਜਿੱਥੇ ਕਿਸੇ ਸਮੇਂ ਉਹ ਇੱਥੇ ਪੂਜਾ ਅਰਚਨਾ ਉਹ ਕਰਦੇ ਹੋਣਗੇ। ਉਹ ਅੱਜ ਵੀ ਮੰਦਰ ਇੱਥੇ ਸੁਭਾਇਮਾਨ ਹੈ। ਇਹ ਮੰਦਰ ਤੁਸੀਂ ਦੇਖ ਸਕਦੇ ਆ, ਸ਼ਿਵ ਜੀ ਦਾ ਮੰਦਰ, ਸ਼ੰਕਰ ਭਗਵਾਨ ਜੀ ਦਾ। ਤੇ ਇੱਥੇ ਜਿਹੜਾ ਸ਼ਿਵਲਿੰਗ ਆ ਉਹ ਵੀ ਇੱਥੇ ਆ ਤੁਸੀਂ ਦੇਖੋ ਸਥਾਪਿਤ ਕੀਤਾ ਗਿਆ। ਸੋ ਢੇਰਨਾਥ ਨਾਂ ਦਾ ਜਿਹੜਾ ਸਿੱਧ ਉਹ ਕਹਿੰਦੇ ਇੱਥੇ ਰਹਿੰਦਾ।
ਅੰਦਰ ਚਿਮਟਾ ਕੱਢਿਆ ਹੋਇਆ।
ਇਹ ਕੁੰਡ ਪੁਰਾਣਾ ਹੁੰਦਾ।
ਚਿਮਟਾ ਕੱਢਿਆ ਹੋਇਆ।
ਬੜਾ ਇਹ ਕੁੰਡ ਪੁਰਾਣਾ ਹੁੰਦਾ।
ਆਹ ਦੇਖ ਲਓ, ਇੱਥੇ ਲਿਖਿਆ ਹੋਇਆ, आपकी यात्रा मंगलमय हो। जो यात्री गुरुद्वारे में दर्शन करने आते हैं, वह यात्री अवश्य ही बाबा ढेरनाथ जी के दर्शन करें। बाबा ढेरनाथ व गुरु नानक देव जी की गोष्ठी हुई थी, जो हजारों साल पुराना इतिहास है। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੂਰੇ ਦੀ ਪੂਰੀ ਜਿਹੜੀ ਰਿਪੋਰਟ ਆ ਕਿ ਜਿਵੇਂ ਦਾ ਇੱਥੇ ਮਾਹੌਲ ਹੈਗਾ, ਉਹ ਸਾਨੂੰ ਪੂਰੇ ਦਾ ਪੂਰਾ ਜਿਹੜਾ ਆ ਉਹ ਅਸੀਂ ਦਿਖਾ ਸਕੀਏ। ਤੇ ਬੇਅੰਤ ਸਰੂਪ, ਰੰਗਰੇਟਾ ਗੁਰ ਕਾ ਬੇਟਾ, ਬਹੁਤ ਸਾਰੇ ਸਰੂਪ ਇੱਕ ਮਿਊਜ਼ੀਅਮ ਦੀ ਤਰ੍ਹਾਂ ਇਹ ਦੀਵਾਨ ਹਾਲ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ। ਸੋ ਜਦੋਂ ਇੱਥੇ ਜੋੜ ਮੇਲਾ ਹੁੰਦਾ ਹੈ, ਉਸ ਵਕਤ ਇਸ ਦੀਵਾਨ ਹਾਲ ਦੇ ਵਿੱਚ ਦੀਵਾਨ ਜਿਹੜੇ ਆ ਉਹ ਇੱਥੇ ਸਜਦੇ ਨੇ। ਸੋ ਦੀਵਾਨ ਹਾਲ ਤੋਂ ਜਦੋਂ ਅਸੀਂ ਉਤਾਂਹ ਵੱਲ ਜਾਂਦੇ ਹਾਂ ਤਾਂ ਦਰਬਾਰ ਸਾਹਿਬ ਦੇ ਸਾਨੂੰ ਅ, ਦਰਸ਼ਨ ਹੁੰਦੇ ਆ। ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਉੱਪਰ ਹੈ, ਉਹ ਇੱਥੇ ਲਿਖਿਆ ਹੋਇਆ ਆ। ਪੌੜੀਆਂ ਜਿਹੜੀਆਂ ਨੇ ਉਹ ਚੜ੍ਹ ਕੇ ਅਸੀਂ ਵੀ ਪੁੱਜਦੇ ਹਾਂ ਦਰਬਾਰ ਸਾਹਿਬ ਦੇ ਵਿੱਚ। ਸੋ ਬਹੁਤ ਜ਼ਿਆਦਾ ਰਮਣੀਕ ਸਥਾਨ, ਸ਼ਾਂਤੀ, ਅਲੌਕਿਕਤਾ ਜਿਹੜੀ ਆ ਉਹ ਇੱਥੇ ਅੱਜ ਵੀ ਜਿਉਂ ਦੀ ਤਿਉਂ ਸਾਨੂੰ ਨਜ਼ਰ ਜਿਹੜੀ ਉਹ ਆਉਂਦੀ ਆ। ਸੋ ਦਰਬਾਰ ਸਾਹਿਬ ਦੇ ਜਿਹੜੇ ਦਰਸ਼ਨ ਆ, ਉਹ ਵੀ ਤੁਹਾਨੂੰ ਆ ਅਸੀਂ ਜ਼ਰੂਰ ਕਰਾਉਂਦੇ ਆ। ਸੋਨੇ ਦੇ ਨਾਲ ਬਿਲਕੁਲ ਸ਼ੁੱਧ ਸੋਨਾ ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਜੀ, ਸੰਤ ਬਾਬਾ ਫੌਜਾ ਸਿੰਘ ਜੀ, ਸੰਤ ਬਾਬਾ ਟਹਿਲ ਸਿੰਘ ਜੀ, ਡੇਰਾ ਕਾਰ ਸੇਵਾ ਕਾਰ ਸੇਵਾ ਵਾਲਿਆਂ ਨੇ ਇੱਥੇ ਸੇਵਾ ਜਿਹੜੀ ਆ ਉਹ ਕਰਾਈ ਹੋਈ ਆ। ਦੀਵਾਰ ਜਿਹੜਾ ਆ, ਦਰਵਾਜ਼ਾ, ਉਹ ਪੂਰੇ ਦਾ ਪੂਰਾ ਸੋਨੇ ਦੇ ਨਾਲ ਇੱਥੇ ਜਿਹੜਾ ਮੜ੍ਹਿਆ ਹੋਇਆ। ਮੀਨਾਕਾਰੀ ਬਹੁਤ ਉੱਤਮ ਦਰਜੇ ਦੀ ਇੱਥੇ ਨਜ਼ਰ ਆਉਂਦੀ ਆ। ਤੇ ਸਾਹਮਣੇ ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇੱਥੇ ਪ੍ਰਕਾਸ਼ ਇਕਾਂਤ ਇੱਥੇ ਨਜ਼ਰ ਆਉਂਦਾ, ਕਿਉਂਕਿ ਸ਼ਾਮ ਦਾ ਵੇਲਾ, ਸੰਗਤਾਂ ਬਹੁਤ ਦੂਰ ਦਰਾਡਾ ਹੋਣ ਕਾਰਨ ਬਿਰਲੀਆਂ ਬਿਰਲੀਆਂ ਟਾਵੀਆਂ ਇੱਥੇ ਇਹ ਪੁੱਜਦੀਆਂ, ਕਿਉਂਕਿ ਕੁਝ ਬਰਸਾਤਾਂ ਦਾ ਜਿਹੜਾ ਸਮਾਂ ਹੈ ਉਹਦੇ ਕਰਕੇ, ਮੌਸਮ ਖਰਾਬ ਹੋਣ ਕਰਕੇ, ਲੈਂਡ ਸਲਾਈਡਿੰਗ ਜਾਂ ਜੇ ਕਹਿ ਲਈਏ ਜਿਹੜੇ ਪਹਾੜ ਆ ਉਹ ਖਿਸਕ ਕੇ ਰਸਤੇ ਜਿਹੜੇ ਉਹ ਬੰਦ ਇੱਥੇ ਹੋ ਜਾਂਦੇ ਹਨ। ਤੇ ਅਸੀਂ ਵੀ ਜਦੋਂ ਨਾਨਕ ਮੱਤਾ ਸਾਹਿਬ ਤੋਂ ਚੱਲੇ ਤਾਂ ਸਾਨੂੰ ਵੀ ਕਿਹਾ ਗਿਆ ਕਿ ਭਾਈ ਆਪਣਾ ਬਚ ਬਚਾ ਕੇ ਜਾਇਓ, ਕਿਉਂਕਿ ਰਸਤੇ ਜਿਹੜੇ ਆ ਉਹ ਪਹਾੜ ਇਹਨਾਂ ਦਿਨਾਂ ਵਿੱਚ ਬਰਸਾਤ ਕਾਰਨ ਖਿਸਕ ਜਾਂਦੇ ਹਨ। ਪਰ ਜਦੋਂ ਉਸ ਸਤਿਗੁਰ ਦੀ ਮਿਹਰ ਹੋਵੇ, ਦਿਲ ਦੇ ਵਿੱਚ ਚਾਹਤ ਹੋਵੇ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਦੇ ਜਿਹੜੇ ਦਰਸ਼ਨ ਦੀਦਾਰੇ ਨੇ ਉਹ ਕਰਨੇ ਨੇ, ਫਿਰ ਸੱਚੇ ਪਾਤਸ਼ਾਹ ਜਿਹੜਾ ਰਾਸਤਾ ਹੈ ਉਹ ਆਪਣੇ ਆਪ ਸੁਖਾਵਾਂ ਕਰ ਦਿੰਦਾ ਹੈ। ਸੋ ਸਾਡੇ ਨਾਲ ਵੀ ਇਹ ਹੀ ਵਰਤਾਂਤ ਜਿਹੜਾ ਉਹ ਵਰਤਿਆ, ਕਿਤੇ ਵੀ ਸਾਨੂੰ ਕੋਈ ਰਸਤਾ ਬੰਦ ਨਹੀਂ ਨਜ਼ਰ ਆਇਆ ਤੇ ਬਹੁਤ ਹੀ ਵਧੀਆ ਜਿਹੜਾ ਸਾਡੀ ਯਾਤਰਾ ਉਹ ਰਹੀ। ਸੋ ਇਹ ਤੁਹਾਨੂੰ ਦਰਬਾਰ ਸਾਹਿਬ ਦੇ ਜਿਹੜੇ ਸੰਪੂਰਨ ਦਰਸ਼ਨ ਹੈਗੇ ਆ ਉਹ ਅਸੀਂ ਕਰਾਏ। ਇੱਕ ਵਾਰ ਫੇਰ ਤੋਂ ਹਲਕੀ ਜਿਹੀ ਦ੍ਰਿਸ਼ਟੀ ਦੇ ਨਾਲ ਮੈਂ ਵਾਦੀਆਂ ਆ ਤੁਹਾਨੂੰ ਦਿਖਾ ਦੇਵਾਂ। ਦੂਰ ਦੂਰ ਤੱਕ ਬਹੁਤ ਹੀ ਉੱਚੇ ਪਹਾੜ, ਪਹਾੜਾਂ ਤੋਂ ਜਿਵੇਂ ਥੱਲੇ ਜਿਹੜੇ ਬੱਦਲ ਆ ਉਹ ਘੁੰਮਦੇ ਸਾਨੂੰ ਨਜ਼ਰ ਆਉਂਦੇ ਆ। ਰੀਠੇ ਦਾ ਜਿਹੜਾ ਦਰਖਤ ਹੈ ਉਹ ਮੈਂ ਤੁਹਾਨੂੰ ਇੱਕ ਵਾਰ ਫਿਰ ਦਰਸ਼ਨ ਕਰਾਵਾਂ ਕਿ ਵਾਹ ਜੀ ਵਾਹ, ਇਹ ਰੀਠੇ ਜਿਹੜੇ ਆ ਫਿਲਹਾਲ ਹਜੇ ਪੂਰੀ ਤਰ੍ਹਾਂ ਪੱਕੇ ਨਹੀਂ। ਜਦੋਂ ਇਹ ਰੀਠੇ ਪੱਕ ਜਾਂਦੇ ਨੇ ਤਾਂ ਫਿਰ ਇੱਕ ਛੁਆਰਿਆਂ ਵਾਂਗ ਮਿੱਠੇ ਇਹ ਹੋ ਜਾਂਦੇ ਆ। ਅੱਜ ਵੀ ਇੱਥੇ ਜਿੰਨੇ ਵੀ ਦਰਖਤ ਰੀਠਿਆਂ ਦੇ ਹੈਗੇ ਆ, ਤੁਹਾਨੂੰ ਨਜ਼ਰ ਆਉਂਦੇ ਆ, ਇਹ ਸਾਰੇ ਰੀਠੇ ਮਿੱਠੇ ਨੇ। ਗੁਰੂ ਘਰ ਦੀ ਚਾਰ ਦੀਵਾਰੀ ਦੇ ਅੰਦਰ ਜਿੰਨੇ ਵੀ ਇਹ ਰੀਠੇ ਨੇ, ਆ ਦੇਖੋ ਬਹੁਤ ਰੀਠਿਆਂ ਦੇ ਇਹ ਦਰਖਤ ਆ ਤੁਸੀਂ ਦੇਖ ਸਕਦੇ ਆ। ਇਹ ਸਾਰੇ ਰੀਠੇ ਇੱਥੇ ਸਾਨੂੰ ਮਿੱਠੇ ਅਸੀਂ ਦੇਖੇ, ਸਾਰਿਆਂ ਦੇ ਵਿੱਚੋਂ ਫਲ ਤੋੜ ਤੋੜ ਕੇ ਅਸੀਂ ਖਾਣ ਦੀ ਕੋਸ਼ਿਸ਼ ਕੀਤੀ। ਸਾਰੇ ਜਿਹੜੇ ਫਲ ਆ ਉਹ ਮਿੱਠੇ ਨੇ, ਪਰ ਜਿਹੜੇ ਗੁਰੂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਰੀਠੇ ਆ ਉਹ ਵੀ ਹੈਗੇ ਨੇ, ਪਰ ਉਹ ਬਿਲਕੁਲ ਕੌੜੇ, ਜਿਵੇਂ ਆਮ ਰੀਠਾ ਹੁੰਦਾ ਹੈ ਉਦਾਂ ਹੀ ਸੀ। ਦੂਰ ਦੂਰ ਤੱਕ ਇੱਥੇ ਝੋਨੇ ਦੀ ਫਸਲ ਨਜ਼ਰ ਆਉਂਦੀ ਆ। ਬਹੁਤ ਹੀ ਵਧੀਆ ਢੰਗ ਦੇ ਨਾਲ ਇੱਥੇ ਕਟਾਈ ਵੀ ਚੱਲ ਰਹੀ ਆ, ਉਹ ਝੋਨਿਆ ਝਾੜ ਝੋਨਾ ਝਾੜਿਆ ਵੀ ਜਾ ਰਿਹਾ। ਤੋ ਦੇਖੋ, ਝੋਨਾ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਹੈਗਾ ਆ, ਪਰ ਵਾਦੀਆਂ ਦੇ ਵਿੱਚ ਜਿਹੜਾ ਝੋਨਾ ਆ, ਨਾਲ ਨਦੀ ਲੰਘਦੀ ਆ, ਉਹ ਦੇਖ ਕੇ ਜਿਹੜਾ ਮਨ ਨੂੰ ਸਕੂਨ ਤੇ ਜਿਹੜਾ ਮਨ ਨੂੰ ਆਨੰਦ ਆਉਂਦਾ, ਉਹ ਸੰਗਤ ਜੀ ਤੁਸੀਂ ਜਦੋਂ ਇੱਥੇ ਆਓਗੇ ਤਾਂ ਇੱਥੇ ਆ ਕੇ ਹੀ ਉਹ ਆਨੰਦ ਤੇ ਸਕੂਨ ਤੁਹਾਨੂੰ ਮਿਲ ਸਕਦਾ। ਮੇਰੀ ਰਾਏ ਪਰਸਨਲ ਜਿਹੜੀ ਹੈਗੀ ਆ ਤੁਹਾਨੂੰ ਆ ਕਿ ਜ਼ਰੂਰ ਰੀਠਾ ਮੀਠਾ ਸਾਹਿਬ ਦੇ ਦਰਸ਼ਨ ਕਰੋ ਤੇ ਆਪਣੇ ਜੀਵਨ ਨੂੰ ਤੁਸੀਂ ਸਫਲ ਕਰ ਸਕਦੇ ਆ ਤੇ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਇਹ ਧਰਤ ਨੂੰ ਤੁਸੀਂ ਨਤਮਸਤਕ ਹੋ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।